ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹ ਸੰਗਤ ਜੀ ਸਾਡੇ ਅੱਜ ਦੇ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਚਾਹੇ ਕਿੰਨਾ ਵੀ ਕੋਈ ਸਕਾ ਹੋਵੇ ਇਹ ਤਿੰਨ ਚੀਜ਼ਾਂ ਕਦੇ ਨਾ ਦਿਓ ਅੱਜ ਦੀ ਇੱਕ ਕਹਾਣੀ ਬੜੀ ਸਿੱਖਿਆਦਾਇਕ ਹੈ ਸੰਗਤ ਜੀ ਜਾਣਦੇ ਹਾਂ ਕਿ ਉਹ ਤਿੰਨ ਚੀਜ਼ਾਂ ਦੇ ਬਾਰੇ ਜਿਹੜੀਆਂ ਕਦੇ ਵੀ ਕਿਸੇ ਨੂੰ ਦੂਜੇ ਦੇ ਹੱਥ ਨਹੀਂ ਦੇਣੀਆਂ ਚਾਹੀਦੀਆਂ ਖਾਸ ਕਰਕੇ ਨਵਾਂ ਸਾਲ ਆਉਣ ਵਾਲਾ ਹੈ ਸੰਗਤ ਜੀ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਇਹ ਤਿੰਨ ਚੀਜ਼ਾਂ ਕਦੇ ਵੀ ਕਿਸੇ ਨੂੰ ਦਾਨ ਦੇ ਵਿੱਚ ਨਾ ਦਿਓ ਚਾਹੇ ਕੋਈ ਕਿੰਨਾ ਵੀ ਸਗਾ ਕਿਉਂ ਨਾ ਹੋਵੇ ਕਿੰਨਾ ਹੀ ਸਾਡਾ ਪਿਆਰਾ ਕਿਉਂ ਨਾ ਹੋਵੇ ਕਿਉਂਕਿ ਇਹ ਚੀਜ਼ਾਂ ਕਿਸੇ ਦੇ ਹੱਥ ਵਿੱਚ ਦੇਣ ਦੇ ਨਾਲ ਸੰਗਤ ਜੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਹੈ ਜੇਕਰ ਅਸੀਂ ਦੂਜਿਆਂ ਦੇ ਹੱਥ ਵਿੱਚ ਦੇਂਦੇ ਹਾਂ ਤਾਂ ਇਹ ਸਾਨੂੰ ਕਦੇ ਵੀ ਵਾਪਸ ਫਿਰ ਨਹੀਂ ਮਿਲਦੀਆਂ ਤੇ ਸੰਗਤ ਜੀ ਜੇਕਰ ਇਹ ਮਿਲ ਵੀ ਜਾਂ ਤਾਂ ਪਹਿਨਾਂ ਦੀ ਤਰ੍ਹਾਂ ਸਾਨੂੰ ਨਹੀਂ ਮਿਲਦੀਆਂ ਸਾਧ ਸੰਗਤ ਜੀ ਅੱਜ ਦੀ ਵੀਡੀਓ ਬਹੁਤ ਹੀ ਧਿਆਨ ਦੇ ਨਾਲ ਸੁਣਨਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ ਸਾਧ ਸੰਗਤ ਜੀ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਕਹਾਣੀ ਦੱਸਣ ਜਾ ਰਹੇ ਹਾਂ ਇਸੇ ਹੀ ਕਹਾਣੀ ਦੇ ਰਾਹੀਂ ਸਾਨੂੰ ਸਮਝ ਵਿੱਚ ਆਵੇਗਾ ਕਿ ਕਿਹੜੀ ਚੀਜ਼ਾਂ ਸੀ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਕਿਸੇ ਨਵੇਂ ਧਾਨ ਦੇ ਵਿੱਚ ਜਾਂ ਕਿਸੇ ਨਵੇਂ ਉਸ ਤਰ੍ਹਾਂ ਹੀ ਜਾਂ ਕਿਸੇ ਵੀ ਸਕੇ ਸੰਬੰਧੇ ਨੂੰ ਨਹੀਂ ਦੇਣੀ ਚਾਹੀਦੀ ਸੰਗਤ ਜੀ ਇੱਕ ਵਾਰ ਇੱਕ ਗਧਾ ਤੇ ਉੱल्लू ਜੰਗਲ ਦੇ ਵਿੱਚ ਸੈਰ ਕਰ ਰਹੇ ਸੀ ਉੱल्लू ਦਾ ਮਕਸਦ ਗਧੇ ਨੂੰ ਰਸਤਾ ਦੱਸਣਾ ਨਹੀਂ ਸੀ ਉੱल्लू ਦਾ ਮਕਸਦ ਤਾਂ ਗਧੇ ਨੂੰ ਮੋਰਕ ਬਣਾ ਕੇ ਉਸ ਤੇ ਸਵਾਰੀ ਕਰਨਾ ਸੀ ਉੱल्लू ਜਿਹੜਾ ਉਹ ਗਧੇ ਦੀ ਪਿੱਠ ਤੇ ਬੈਠ ਜਾਂਦਾ ਹੈ ਤੇ ਜੰਗਲ ਦੀ ਸੈਰ ਕਰਨ ਲਈ ਨਿਕਲ ਜਾਂਦੇ ਹਨ ਗਦਾ ਚੱਲਦਾ ਚੱਲਦਾ ਇੱਕ ਪਿੰਡ ਦੇ ਨਜ਼ਦੀਕ ਪਹੁੰਚ ਜਾਂਦਾ ਹੈ ਤੇ ਉੱल्लू ਉਸਨੂੰ ਫਿਰ ਵਾਪਸ ਜੰਗਲ ਵਿੱਚ ਹੀ ਲੈ ਆਉਂਦਾ ਹੈ ਵਿਚਾਰਾ ਭੋਲਾ-ਪਾਲਾ ਗਦਾ ਉਹਨੂੰ ਦੇ ਚਲਾਕ ਦਿਮਾਗ ਦਾ ਸ਼ਿਕਾਰ ਬਣ ਜਾਂਦਾ ਹੈ ਉੱल्लू ਕਹਿੰਦਾ ਦੇਖ ਪਾਏ ਅਜੇ ਸਫ਼ਰ ਕੁਝ ਲੰਬਾ ਹੈ ਸ਼ਹਿਰ ਤੱਕ ਪਹੁੰਚਣ ਵਿੱਚ ਬਹੁਤ ਦੇਰ ਲੱਗੇਗੀ ਉਦੋਂ ਤੱਕ ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ ਤੂੰ ਧਿਆਨ ਦੇ ਨਾਲ ਜ਼ਰੂਰ ਸੁਣੇਂ ਅਤੇ ਦੱਸਦਾ ਹੈ ਕਿ ਉਹ ਕਿਹੜੀ ਚੀਜ਼ ਹੈ ਜੋ ਦੁਨੀਆ ਦੇ ਹੱਥ ਵਿੱਚ ਨਹੀਂ ਦੇਣੀ ਚਾਹੀਦੀ ਚਾਹੇ ਕੋਈ ਕਿੰਨਾ ਵੀ ਸਾਡਾ ਸਾਕਾ ਕਿਉਂ ਨਾ ਹੋਵੇ ਕਿੰਨਾ ਹੀ ਸਾਡਾ ਪਿਆਰਾ ਕਿਉਂ ਨਾ ਹੋਵੇ ਗਦੇ ਨਿਹਾਮੇ ਭਰਦੇ ਹੋਏ ਕਿਹਾ ਹਾਂ ਵੇਰ 10 ਮੈਨੂੰ ਵੀ ਉਹ ਗੱਲ ਮੈਨੂੰ ਵੀ ਉਹ ਚੀਜ਼ ਦੱਸ ਕੇ ਕਿਹੜੀ ਚੀਜ਼ ਸਾਨੂੰ ਦੁਨੀਆ ਦੇ ਹੱਥ ਵਿੱਚ ਨਹੀਂ ਦੇਣੀ ਚਾਹੀਦੀ ਅਤੇ ਦੱਸਦਾ ਹੈ ਕਿ ਅਕਸਰ ਹੀ ਲੋਕ ਮੈਨੂੰ ਪੋਲਾ ਪਾਲਾ ਸਮਝ ਕੇ ਮੇਰਾ ਫਾਇਦਾ ਵੀ ਉਠਾਉਂਦੇ ਹਨ ਤੇ ਮੇਰੇ ਤੋਂ ਚੀਜ਼ਾਂ ਮੰਗ ਕੇ ਲੈ ਜਾਂਦੇ ਹਨ ਜੇਕਰ ਤੁਸੀਂ ਮੈਨੂੰ ਪਹਿਲਾਂ ਹੀ ਇਹ ਸਭ ਕੁਝ ਦੱਸ ਦਿਓ ਤਾਂ ਫਿਰ ਮੈਂ ਪਹਿਲਾਂ ਹੀ ਚੌਕਸ ਹੋ ਜਾਵਾਂਗਾ ਉਹ ਚੀਜ਼ਾਂ ਕਦੇ ਵੀ ਕਿਸੇ ਦੂਸਰੇ ਨੂੰ ਨਹੀਂ ਦਵਾਂਗਾ ਤਾਂ ਉਹ ਓਲੂ ਕਹਿੰਦਾ ਕਿ ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਕਿਸੇ ਸ਼ਹਿਰ ਦੇ ਵਿੱਚ ਇੱਕ ਰਾਜਾ ਰਾਜਕਰ ਦਾ ਸੀ ਉਹ ਰਾਜੇ ਦੀ ਕੋਈ ਔਲਾਦ ਨਹੀਂ ਸੀ ਜਦੋਂ ਵੀ ਰਾਜਾ ਨਗਰ ਦੇ ਵਿੱਚ ਬਾਹਰ ਨਿਕਲਦਾ ਤਾਂ ਲੋਕ ਉਸ ਨੂੰ ਕਹਿੰਦੇ ਇਹ ਪਿਛਲੇ ਜਨਮ ਦੇ ਵਿੱਚ ਮਹਾਪਾਪੀ ਹੋਵੇਗਾ ਤਾਂ ਹੀ ਇਸੇ ਘਰ ਕੋਈ ਔਲਾਦ ਨਹੀਂ ਹੈ ਸਵੇਰੇ ਸਵੇਰ ਇਸ ਦਾ ਮੂੰਹ ਦੇਖਣ ਨਾਲ ਸ਼ਾਮ ਤੱਕ ਭੋਜਨ ਵੀ ਨਾ ਸੇਵ ਨਹੀਂ ਹੁੰਦਾ ਨਾ ਹੀ ਸਾਡਾ ਕੋਈ ਕੰਮ ਬੰਦਦਾ ਹੈ ਕੋਈ ਕੰਮ ਬੰਦਣਾ ਹੋਵੇ ਤਾਂ ਉਹ ਪਹਿਲਾਂ ਹੀ ਵਿਗੜ ਜਾਂਦਾ ਹੈ ਸੋ ਸੰਗਤ ਜੀ ਆਪਣੀ ਪਰਜਾ ਦੇ ਮੂੰਹ ਇਹੋ ਜਿਹੀਆਂ ਗੱਲਾਂ ਸੁਣ ਕੇ ਰਾਜਾ ਬਹੁਤ ਦੁਖੀ ਹੁੰਦਾ ਰਾਜਾ ਚੰਗੀ ਤਰ੍ਹਾਂ ਜਾਣਦਾ ਸੀ ਕਿ ਲੋਕੋ ਕੁਝ ਨਾ ਕੁਝ ਕਮੀ ਤਾਂ ਹਰ ਇੱਕ ਵਿੱਚ ਗੱਢ ਹੀ ਦਿੰਦੇ ਹਨ ਤੇ ਜਦੋਂ ਤੱਕ ਔਲਾਦ ਨਹੀਂ ਹੋਵੇਗੀ ਉਦੋਂ ਤੱਕ ਮੈਨੂੰ ਇਹ ਤਾਨੇ ਸੁਣਾਉਣਾ ਮਿਲਣਗੇ ਰਾਜਾ ਤੇ ਰਾਣੀ ਉਦਾਸ ਰਹਿਣ ਲੱਗੇ ਇੱਕ ਦਿਨ ਰਾਜਾ ਆਪਣੀ ਰਾਣੀ ਦੇ ਨਾਲ ਮਹਿਲ ਵਿੱਚ ਟਹਿਲ ਰਿਹਾ ਸੀ ਤੇ ਉਸੇ ਮੰਦਰ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਪ੍ਰਮਾਤਮਾ ਨੇ ਮੇਰੇ ਕਿਹੋ ਜਿਹੀ ਕਿਸਮਤ ਲਿਖ ਦਿੱਤੀ ਹੈ ਜੇਕਰ ਤੂੰ ਰਾਜ ਦਿੱਤਾ ਸੀ ਤਾਂ ਰਾਜ ਨੂੰ ਚਲਾਉਣ ਵਾਲਾ ਵੀ ਦੇਣਾ ਸੀ ਅੱਜ ਸਾਡੇ ਇਹ ਦਰਸ਼ਨ ਨਾ ਹੁੰਦੇ ਜਿੰਦਰ ਵੀ ਅਸੀਂ ਜਾਂਦੇ ਉਧਰ ਹੀ ਲੋਕ ਸਾਨੂੰ ਗੱਲਾਂ ਸੁਣਾਉਂਦੇ ਹਨ ਤੇ ਸਾਡਾ ਦਿਲ ਦੁਖੀ ਕਰਦੇ ਹਨ ਆਪਣੇ ਪਤੀ ਦੇ ਚਿਹਰੇ ਤੇ ਉਦਾਸੀ ਦੇਖ ਕੇ ਰਾਣੀ ਸਮਝ ਜਾਂਦੀ ਕਿ ਉਸ ਦਾ ਪਤੀ ਉਦਾਸ ਹੈ ਰਾਣੀ ਹੱਥ ਛੋੜ ਕੇ ਪੁੱਛਦੀ ਮਹਾਰਾਜ ਕੀ ਗੱਲ ਹੈ ਰੋਜ ਤਾਂ ਤੁਸੀਂ ਖੁਸ਼ ਨਜ਼ਰ ਆਉਂਦੇ ਹੋ ਪਰ ਅੱਜ ਤੁਸੀਂ ਕੁਝ ਡੂੰਘੀ ਚਿੰਤਾ ਵਿੱਚ ਹੋ ਰਾਜੇ ਨੇ ਰਾਣੀ ਕਿਹਾ ਕਿ ਤੂੰ ਮੈਨੂੰ ਮੇਰੇ ਹਾਲ ਤੇ ਛੱਡ ਦੇ ਮੈਨੂੰ ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਤਹ ਰਾਣੀ ਕਹਿੰਦੇ ਕਿ ਮਹਾਰਾਜ ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ ਮੈਂ ਤੁਹਾਡੀ ਪਤਨੀ ਹਾਂ ਤੁਹਾਡੇ ਉੱਪਰ ਮੇਰਾ ਪੂਰਾ ਅਧਿਕਾਰ ਹੈ ਤੁਹਾਡੇ ਦੁੱਖ ਸੁੱਖ ਦੀ ਮੈਂ ਸਾਥੀ ਹਾਂ ਆਪਣੀ ਰਾਣੀ ਦੀਆਂ ਗੱਲਾਂ ਸੁਣ ਕੇ ਰਾਜਾ ਕਹਿੰਦਾ ਕਿ ਮਾਹਾਰਾਣੀ ਜੇਕਰ ਤੂੰ ਮੇਰੀ ਚਿੰਤਾ ਦਾ ਕਾਰਨ ਜਾਣਨਾ ਚਾਹੁੰਦੇ ਹੈ ਤਾਂ ਉਸ ਦਾ ਕਾਰਨ ਹੈ ਕਿ ਅਸੀਂ ਦੋਵੇਂ ਬੇਉਲਾਦ ਹਾਂ ਜਦੋਂ ਵੀ ਮੈਂ ਨਗਰ ਵਿੱਚ ਜਾਂਦਾ ਹਾਂ ਤਾਂ ਲੋਕ ਮੈਨੂੰ ਦੇਖ ਕੇ ਮੂੰਹ ਫੇਰ ਲੈਂਦੇ ਹਨ ਦੁਨੀਆ ਦੀਆਂ ਗੱਲਾਂ ਮੇਰੇ ਤੋਂ ਸੁਣੀਆਂ ਨਹੀਂ ਚਾਹੁੰਦੀਆਂ ਮੈਂ ਪਰਮਾਤਮਾ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਪਰਮਾਤਮਾ ਮੈਂ ਪਿਛਲੇ ਜਨਮ ਵਿੱਚ ਕਿਹੋ ਜਿਹਾ ਕਿਹੜਾ ਪਾਪ ਕੀਤਾ ਸੀ ਜੋ ਮੈਨੂੰ ਇਸ ਜਨਮ ਵਿੱਚ ਚੁਕਾਉਣਾ ਪੈ ਰਿਹਾ ਹੈ ਤੇ ਸਾਨੂੰ ਬੇਉਲਾਦ ਹੀ ਰਹਿਣਾ ਪੈ ਰਿਹਾ ਹੈ ਇੱਕ ਵਾਰ ਜੇ ਸਾਡੇ ਘਰ ਔਲਾਦ ਪੈਦਾ ਹੋ ਜਾਂਦੀ ਭਲੇ ਜਨਮ ਲੈਂਦੇ ਪਾਵੇਂ ਜਨਮ ਲੈਂਦੇ ਹੀ ਮਰ ਜਾਂਦੇ ਮਹਾਰਾਜ ਦਾ ਦੁੱਖ ਦੇਖ ਕੇ ਰਾਣੀ ਸੋਚਣ ਲੱਗੀ ਕਿ ਮੈਂ ਆਪਣੇ ਮਹਾਰਾਜ ਨੂੰ ਖੁਸ਼ ਕਰਨ ਲਈ ਕੀ ਕਰਾਂ ਤਾਂ ਜੋ ਉਸ ਨੇ ਸੋਚਿਆ ਹਕੀਕਤ ਵਿੱਚ ਤਾਂ ਘੱਟੋ ਘਾਟ ਝੂਠ ਬੋਲ ਕੇ ਹੀ ਮਹਾਰਾਜ ਨੂੰ ਖੁਸ਼ ਕਰ ਦਿੰਦੇ ਹਾਂ ਰਾਣੀ ਕੁਝ ਦਿਨਾਂ ਬਾਅਦ ਰਾਜ ਨੂੰ ਇਹ ਝੂਠੀ ਖਬਰ ਦਿੰਦੀ ਹੈ ਕਿ ਮਹਾਰਾਜ ਮੇਰੇ ਗਰਭ ਠਹਿਰ ਗਿਆ ਹੈ ਹੁਣ ਤੁਹਾਨੂੰ ਔਲਾਦ ਨੂੰ ਲੈ ਕੇ ਕੋਈ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੁਣ ਬਹੁਤ ਜਲਦ ਸਾਡੇ ਮੈਲਵਿਚ ਇੱਕ ਛੋਟਾ ਬਾਲ ਖੇਡੇਗਾ ਜਲਦ ਹੀ ਸਾਨੂੰ ਆਪਣੇ ਰਾਜ ਦੇ ਲਈ ਇੱਕ ਉਤਰਾ ਅਧਿਕਾਰੀ ਮਿਲਣ ਵਾਲਾ ਹੈ ਰਾਣੀ ਦੀ ਇਹ ਗੱਲ ਰਾਜੇ ਦੇ ਮਰੇ ਹੋਏ ਸਰੀਰ ਵਿੱਚ ਜਾਣ ਪਾ ਦਿੰਦੀ ਹੈ ਰਾਜਾ ਇਕਦਮ ਚੌਕ ਕੇ ਕਹਿਣ ਲੱਗਾ ਕਿ ਰਾਣੀ ਤੂੰ ਇਹ ਕੀ ਕਹਿ ਰਹੀ ਹੈ ਕਿਤੇ ਤੂੰ ਝੂਠ ਤਾਂ ਨਹੀਂ ਬੋਲ ਰਹੀ ਰਾਣੀ ਨੇ ਕਿਹਾ ਕਿ ਨਹੀਂ ਮਹਾਰਾਜ ਨਹੀਂ ਮਹਾਰਾਜ ਇਹ ਸੱਚ ਹੈ ਮੈਂ ਗਰਭਵਤੀ ਹਾਂ ਪਲਾ ਇਸ ਬਾਰੇ ਮੈਂ ਤੁਹਾਨੂੰ ਕਿਉਂ ਝੂਠ ਬੋਲਾਂਗੀ ਮੇਰਾ ਵਿਸ਼ਵਾਸ ਕਰੋ ਸੰਗਤਜੀ ਰਾਜੇ ਨੂੰ ਆਪਣੀ ਰਾਣੀ ਦੀ ਗੱਲ ਤੇ ਵਿਸ਼ਵਾਸ ਹੋ ਜਾਂਦਾ ਹੈ ਤੇ ਉਸ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਦੌੜਨ ਲੱਗਦੀ ਹੈ ਤੇ ਖੁਸ਼ੀ ਵਿੱਚ ਆ ਕੇ ਉਹ ਦਰਬਾਰ ਵਿੱਚ ਐਲਾਨ ਕਰਦੇ ਹੈ ਤੇ ਐਲਾਨ ਕਰਦੇ ਹੈ ਉਸ ਦੀ ਰਾਣੀ ਗਰਭਵਤੀ ਹੈ ਤੇ ਬਹੁਤ ਹੀ ਜਲਦ ਉਸੇ ਘਰ ਬੱਚੇ ਦੀਆਂ ਕਿਲਕਾਰੀਆਂ ਗੂੰਜਣ ਵਾਲੀਆਂ ਹਨ ਸਮਾਂ ਬੀਤਦਾ ਗਿਆ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਰਾਣੀ ਦੀਆਂ ਚਿੰਤਾਵਾਂ ਵਧਣ ਲੱਗੀਆਂ ਉਹ ਆਪਣੇ ਪੇਟ ਤੇ ਕਪੜੇ ਬਣ ਕੇ ਰੱਖਦੇ ਸੀ ਜਦੋਂ 9 ਮਹੀਨੇ ਦਾ ਸਮਾਂ ਪੂਰਾ ਹੋ ਗਿਆ ਤਾਂ ਰਾਣੀ ਹੋਰ ਵੀ ਜ਼ਿਆਦਾ ਘਬਰਾਉਣ ਲੱਗੀ ਕਿ ਹੁਣ ਕੀ ਹੋਵੇਗਾ ਮੈਂ ਤਾਂ ਆਪਣੇ ਮਹਾਰਾਜ ਨੂੰ ਖੁਸ਼ ਕਰਨ ਲਈ ਸਿਰਫ ਉਹਨਾਂ ਨੂੰ ਝੂਠ ਬੋਲਿਆ ਸੀ ਹੁਣ ਮੈਂ ਉਹਨਾਂ ਨੂੰ ਬੱਚਾ ਕਿੱਥੋਂ ਲਿਆ ਕੇ ਦੇਵਾਂਗੀ ਪਰ ਅੱਜ ਮੈਂ ਉਹਨਾਂ ਨੂੰ ਸੱਚ ਦੱਸ ਦਿੱਤਾ ਤਾਂ ਮਹਾਰਾਜ ਨੇ ਇਹ ਝੂਠ ਬਰਦਾਸ਼ਤ ਨਹੀਂ ਕਰਨਾ ਤੇ ਉਹ ਮੈਨੂੰ ਮਾਰ ਹੀ ਦੇਣਗੇ ਤੇ ਖੁਦ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ ਰਾਣੀ ਇਹ ਗੱਲਾਂ ਸੋਚ-ਸੋਚ ਕੇ ਪਰੇਸ਼ਾਨ ਹੋ ਰਹੀ ਸੀ ਤੇ ਸੋਚ ਰਹੀ ਸੀ ਕਿ ਹੁਣ ਕੀ ਕਰਾਂ ਰਾਣੀ ਦੀ ਇੱਕ ਬਹੁਤ ਹੀ ਪਿਆਰੀ ਦਾਸੀ ਸੀ ਉਸ ਦਾਸੀ ਨੂੰ ਕਿਹਾ ਕਿ ਜੇਕਰ ਤੂੰ ਮੇਰਾ ਸਾਥ ਦੇਵੇਂ ਤਾਂ ਮੈਂ ਮਹਾਰਾਜ ਨੂੰ ਕੁਝ ਦੇਣ ਝੂਠ ਬੋਲ ਕੇ ਖੁਸ਼ ਰੱਖਣ ਦੀ ਕੋਸ਼ਿਸ਼ ਕਰਾਂਗੀ ਇਹ ਗੱਲ ਦਾਸੀ ਪਹਿਲਾਂ ਤੋਂ ਹੀ ਜਾਣਦੀ ਸੀ ਕਿ ਰਾਣੀ ਦੀ ਕੋਖ ਵਿੱਚ ਬੱਚਾ ਨਹੀਂ ਹੈ ਦਾਸੀ ਇਹ ਕੰਮ ਕਰਨ ਨੂੰ ਸਹਿਮਤ ਹੋ ਜਾਂਦੀ ਹੈ ਉਹ ਕਹਿੰਦੀ ਕਿ ਰਾਣੀ ਜੀ ਤੁਸੀਂ ਜਿਵੇਂ ਦੱਸੋ ਕਿ ਮੈਂ ਉਸੇ ਤਰ੍ਹਾਂ ਕਰਨ ਨੂੰ ਤਿਆਰ ਹਾਂ ਤੁਹਾਂਡਾ ਇਹ ਰਾਸ ਹਮੇਸ਼ਾ ਗੁਪਤ ਰਹੇਗਾ ਐਸੀ ਪਿੰਗ ਕਿਸੇ ਨੂੰ ਨਹੀਂ ਲੱਗੇ ਕਿ ਚਾਹੇ ਮੇਰੀ ਜਾਨ ਹੀ ਕਿਉਂ ਨਾ ਚਲੀ ਜਾਵੇ ਪਰ ਮੈਂ ਇਹ ਭੇਦ ਕਦੇ ਵੀ ਰਾਜੇ ਨੂੰ ਨਹੀਂ ਦੱਸਾਂਗੀ ਕਿ ਤੁਸੀਂ ਰਾਜਾ ਕਿ ਤੁਸੀਂ ਰਾਜਾ ਸਾਹਿਬ ਨੂੰ ਝੂਠ ਬੋਲਿਆ ਹੈ ਰਾਣੀ ਦੇ ਕਹਿੰਦੇ ਅਨੁਸਾਰ ਦਾਸੀ ਨੇ ਰਾਜੇ ਨੂੰ ਜਾ ਕੇ ਦਵਾਈ ਦਿੱਤੀ ਦਾਸੀ ਨੇ ਜਾ ਕੇ ਰਾਜੇ ਨੂੰ ਦਵਾਈ ਦਿੱਤੀ ਤੇ ਕਿਹਾ ਵੱਡੀ ਰਾਣੀ ਤੇ ਬੜੇ ਹੀ ਸੋਹਣੇ ਪੁੱਤਾਂ ਨੂੰ ਜਨਮ ਦਿੱਤਾ ਰਾਜ ਨੇ ਸੁਣਿਆ ਤਾਂ ਉਸਨੇ ਖੁਸ਼ੀ ਦੇ ਮਾਰੇ ਦਰਬਾਰ ਵਿੱਚ ਐਲਾਨ ਕਰ ਦਿੱਤਾ ਰਾਜਾ ਬੱਚੇ ਨੂੰ ਦੇਖਣ ਲਈ ਬਹੁਤ ਬਿਆਕੁਲ ਹੋ ਗਿਆ ਸੀ ਇੱਕਦਮ ਆਪਣੇ ਪੁੱਤਰ ਨੂੰ ਦੇਖਣ ਲਈ ਮਹਿਲ ਵੱਲ ਭੱਜਿਆ ਜਾ ਰਿਹਾ ਸੀ ਰਾਣੀ ਵੀ ਇਹ ਗੱਲ ਜਾਣਦੀ ਸੀ ਕਿ ਮਹਾਰਾਜ ਬੱਚੇ ਨੂੰ ਦੇਖਣ ਜ਼ਰੂਰ ਆਉਣਗੇ ਇਸ ਲਈ ਰਾਣੀ ਨੇ ਪੰਡਤ ਨੂੰ ਪਹਿਲਾਂ ਹੀ ਬਹੁਤ ਸਾਰਾ ਧੰਨ ਦੇ ਕੇ ਇਹ ਕਹਿਣ ਲਈ ਮਜਬੂਰ ਕਰ ਦਿੱਤਾ ਰਾਜੇ ਸਾਹਿਬ ਨੂੰ ਤੁਸੀਂ ਇਹ ਕਹਿਣਾ ਕਿਉਂ ਹਾਜੇ ਬੱਚੇ ਦਾ ਮੋਹ ਨਹੀਂ ਦੇਖ ਸਕਦੇ ਰਾਜੇ ਨੇ ਪੁੱਛਿਆ ਕਿ ਅਸਾ ਪੰਡਤ ਨੇ ਕਿਹਾ ਕਿ ਮਹਾਰਾਜ ਜੇਕਰ ਤੁਸੀਂ ਇਸ ਬੱਚੇ ਦੇ ਦਰਸ਼ਨ ਕਰੋਗੇ ਤਾਂ ਤੁਹਾਡੇ ਉੱਪਰ ਬਹੁਤ ਵੱਡਾ ਦੋਸ਼ ਲੱਗ ਜਾਵੇਗਾ ਬੱਚੇ ਦੇ ਪ੍ਰਭਾਵ ਸੰਕਟ ਵਿੱਚ ਪੈ ਸਕਦੇ ਹਨ ਇਸ ਲਈ ਪੁੱਤਰ ਨੂੰ ਦੇਖਣ ਦੀ ਜਿੱਦ ਨਾ ਕਰੋ ਪੁੱਤਰ ਤੁਹਾਡਾ ਹੈ ਤੇ ਤੁਹਾਡੇ ਮਹਿਲ ਵਿੱਚ ਹੀ ਰਹੇਗਾ ਤੁਹਾਨੂੰ ਇਹ ਸਭ ਤੋਂ ਵੱਡੇ ਖੁਸ਼ੀ ਹੋਣੀ ਚਾਹੀਦੀ ਹੈ ਕਿ ਭਗਵਾਨ ਦੀ ਕਿਰਪਾ ਦੇ ਨਾਲ ਤੁਹਾਡੇ ਘਰ ਵਿੱਚ ਮੁੰਡੇ ਨੇ ਜਨਮ ਲਿਆ ਮਹਾਰਾਜ ਜਦ ਤੁਹਾਡਾ ਪੁੱਤਰ ਵੱਡਾ ਹੋ ਜਾਵੇਗਾ ਉਹ ਵਿਆਹ ਦੇ ਲਾਇਕ ਹੋ ਜਾਵੇਗਾ ਉਹ ਸਮੇਂ ਤੁਸੀਂ ਆਪਣੇ ਪੁੱਤਰ ਨੂੰ ਦੇਖ ਸਕਦੇ ਹੋ ਸੰਗਤ ਜੀ ਆਪਣੀ ਕੋਲ ਦੀ ਗੱਲ ਸੌਣ ਕੇ ਰਾਜੇ ਨੂੰ ਪਹਿਲਾਂ ਤਾਂ ਬਹੁਤ ਦੁੱਖ ਹੋਇਆ ਫਿਰ ਸੋਚਿਆ ਚਲੋ ਕੋਈ ਗੱਲ ਨਹੀਂ ਘਰ ਚ ਹੀ ਰਹੇਗਾ ਕਦੇ ਨਾ ਕਦੇ ਤਾਂ ਦੇਖਣ ਨੂੰ ਮਿਲ ਜਾਵੇਗਾ ਉਹਦਾ ਰਾਣੀ ਮਹਿਲ ਵਿੱਚ ਬੈਠ ਕੇ ਬਹੁਤ ਰੋਂਦੀ ਹੈ ਕਿ ਮਹਾਰਾਜ ਨੂੰ ਚੌਥੀ ਤਸੱਲੀ ਦੇ ਕੇ ਚੰਗਾ ਨਹੀਂ ਕੀਤਾ ਪੁੱਤਰ ਦੇ ਵਿਆਹ ਤੱਕ ਮੈਂ ਬਾਂਜ ਹੀ ਰਾਵਾਂਗੀ ਪਰ ਉਸ ਤੋਂ ਬਾਅਦ ਕੀ ਹੋਵੇਗਾ ਇਹ ਸਭ ਸੋਚ ਕੇ ਰਾਣੀ ਦੱਕ ਲੇਜਾਂ ਬੈਠ ਜਾਂਦਾ ਹੈ ਦਾਸੀ ਨੇ ਕਹਿ ਕੇ ਰਾਣੀ ਕੋ ਬਰਾਉਣਾ ਪੁੱਤ ਦੇ ਜਵਾਨ ਹੋਣ ਤੱਕ ਤਾਂ ਤਸੱਲੀ ਰੱਖੋ ਉਸ ਤੋਂ ਬਾਅਦ ਕੋਈ ਹੋ ਰਸਤਾ ਭਗਵਾਨ ਜ਼ਰੂਰ ਕੱਢ ਦੇਣਗੇ ਇਹਦਾ ਸਮਾਂ ਲੰਘਦਾ ਗਿਆ ਹੌਲੀ ਹੌਲੀ ਵੇ ਸਾਲ ਬੀਤ ਕੇ ਇਹਦਾ ਰਾਜਨ ਨੂੰ ਲੱਗਿਆ ਕਿ ਹੁਣ ਸਾਡਾ ਪੁੱਤਰ ਜਵਾਨ ਹੋ ਗਿਆ ਹੈ ਤੇ ਰਾਜੇ ਨੇ ਇਹ ਫਰਮਾਨ ਕਰਵਾ ਦਿੱਤਾ ਕਿ ਸਾਡਾ ਰਾਜਕੁਮਾਰ ਵਿਆਹ ਦੇ ਯੋਗ ਹੈ ਤਾਂ ਉਸ ਲਈ ਰੇਸਤੇ ਆਉਣ ਲੱਗੇ ਕਈ ਰਾਜਾ ਮਹਾਰਾਜਾਂ ਦੇ ਇਥੋਂ ਤੱਕ ਕੇ ਪੰਡਤ ਵੀ ਆਏ ਰਾਜੇ ਨਾਲ ਵਿਆਹ ਦੀ ਗੱਲਬਾਤ ਕਰਨ ਦੇ ਲਈ ਕਹਿਣ ਲੱਗੇ ਕਿ ਮਹਾਰਾਜ ਤੁਸੀਂ ਆਪਣੇ ਰਾਜਕੁਮਾਰ ਨੂੰ ਦਿਖਾਓ ਤਾਂ ਸੇ ਅਸੀਂ ਆਪਣਾ ਰਿਸ਼ਤਾ ਤੁਹਾਡੀ ਰਾਜਕੁਮਾਰ ਨਾਲ ਤੈਅ ਕਰਨ ਆਏ ਹਾਂ ਰਾਜਾ ਤੁਰੰਤ ਆਪਣੀ ਰਾਣੀ ਦੇ ਕਮਰੇ ਵਿੱਚ ਪਹੁੰਚ ਜਾਂਦਾ ਤੇ ਬੋਲਿਆ ਸਾਡੇ ਪੁੱਤਰ ਨੂੰ ਦੇਖਣ ਵਾਲੇ ਆਏ ਹਨ ਜੇਕਰ ਤੂੰ ਕਹੇ ਤਾਂ ਮੈਂ ਵਿਆਹ ਲਈ ਹਾਂ ਕਰ ਦਵਾਂ ਪੁੱਤਰ ਦਾ ਵਿਆਹ ਤਾਂ ਇੱਕ ਨ ਇੱਕ ਦਿਨ ਕਰਨਾ ਹੀ ਹੈ ਮੈਨੂੰ ਬੜੀ ਉਤਸੁਕਤਾ ਹੈ ਜਲਦੀ ਜਲਦੀ ਮੇਰੇ ਪੁੱਤਰ ਦਾ ਵਿਆਹ ਹੋ ਜਾਵੇ ਤੇ ਮੈਂ ਉਸ ਦੇ ਦਰਸ਼ਨ ਕਰ ਸਕਾਂ ਹੁਣ ਰਾਣੀ ਇਹ ਕਿਵੇਂ ਕਹਿ ਦੇਵੇ ਕਿ ਪੁੱਤਰ ਤਾਂ ਹੈ ਹੀ ਨਹੀਂ ਹੁਣ ਰਾਣੀ ਨੇ ਫਿਰ ਬਹਾਨਾ ਬਣਾ ਦਿੱਤਾ ਤੇ ਝੂਠ ਬੋਲ ਦਿੱਤਾ ਮਹਾਰਾਜ ਤੁਹਾਡੀ ਗੱਲ ਸਹੀ ਹੈ ਕਿਉਂਕਿ ਰਿਸ਼ਤਾ ਕਰਨ ਵਾਲੇ ਲੋਕ ਆਏ ਹਾਂ ਤਾਂ ਉਹਨਾਂ ਨੂੰ ਲੜਕਾ ਤਾਂ ਦਿਖਾਉਣਾ ਹੀ ਪਵੇਗਾ ਪਰ ਇੱਕ ਗੱਲ ਬਹੁਤ ਵੱਡੀ ਹੈ ਰਾਜਾ ਕਹਿਣ ਲੱਗਾ ਉਹ ਕਿਹੜੀ ਰਾਣੀ ਕਿਹਾ ਮਹਾਰਾਜ ਮਾਫ਼ ਕਰਨਾ ਸਾਡੇ ਕੋਲ ਦਾ ਕਹਿਣਾ ਹੈ ਕਿ ਲੜਕਾ ਜੇਕਰ ਇੱਥੇ ਦਿਖਾ ਦਿੱਤਾ ਤਾਂ ਬਹੁਤ ਵੱਡੀ ਹਾਨੀ ਹੋ ਸਕਦੀ ਹੈ ਲੜਕੇ ਦੀ ਮੌਤ ਵੀ ਹੋ ਸਕਦੀ ਹੈ ਜਿਨ੍ਹਾਂ ਨੇ ਰਿਸ਼ਤਾ ਤੈਅ ਕਰਨਾ ਹੈ ਉਹ ਇਸ ਸ਼ਰਤ ਤੇ ਕਰ ਲੈਣ ਕਿ ਮੁੰਡਾ ਜਦੋਂ ਦੂਲਾ ਬਣ ਕੇ ਸਹੁਰੇ ਸਹੁਰੇ ਘਰ ਆਵੇਗਾ ਉੱਥੇ ਹੀ ਦੇਖਾਂਗੇ ਬਿਨਾ ਦੇਖੇ ਰਿਸ਼ਤਾ ਤੈਅ ਕਰਨਾ ਹੈ ਤਾਂ ਕਰ ਸਕਦੇ ਹਨ ਨਹੀਂ ਤਾਂ ਵਾਪਸ ਚਲੇ ਜਾਂ। ਰਾਣੀ ਦੀ ਗੱਲ ਸੁਣ ਕੇ ਰਾਜਾ ਫਿਰ ਵਾਪਸ ਚਲਾ ਜਾਂਦਾ ਤੇ ਜੋ ਰਿਸ਼ਤਾ ਲੈ ਕੇ ਆਏ ਸੀ ਸਾਰੇ ਗੱਲ ਕਹਿ ਦਿੰਦਾ ਹੈ ਕਿ ਮੈਨੂੰ ਮaaf ਕਰੋ। ਬਿਨਾ ਦੇਖੇ ਜੇਕਰ ਤੁਸੀਂ ਰਿਸ਼ਤਾ ਤੈਅ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਇਹ ਗੱਲ ਸੁਣ ਕੇ ਉਥੋਂ ਸਾਰੇ ਲੋਕ ਵਾਪਸ ਚਲੇ ਜਾਂਦੇ ਹਨ। ਇੱਕ ਰਾਜਾ ਇਸ ਤਰ੍ਹਾਂ ਹੁੰਦਾ ਹੈ ਕਿ ਬਿਨਾ ਦੇਖੇ ਆਪਣੀ ਤੀ ਦਾ ਰਿਸ਼ਤਾ ਤੈਅ ਕਰ ਦਿੰਦਾ ਹੈ। ਤੇ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਲੜਕਾ ਮੁੰਡਾ ਵਿੱਚ ਤਾਂ ਦੇਖਣ ਨੂੰ ਮਿਲ ਹੀ ਜਾਵੇਗਾ ਉੱਥੇ ਦੇਖ ਲਵਾਂਗੇ ਇਸ ਵਿੱਚ ਕਿਹੜੀ ਵੱਡੀ ਗੱਲ ਹੈ ਉਹ ਰਾਜਾ ਆਪਣੀ ਤੇ ਦਾ ਰਿਸ਼ਤਾ ਉਸ ਮੁੰਡੇ ਨਾਲ ਤੈਅ ਕਰਕੇ ਆਪਣੇ ਘਰ ਚਲਾ ਜਾਂਦਾ ਹੈ ਜਿਸ ਮੁੰਡੇ ਦਾ ਅਜੇ ਜਨਮ ਵੀ ਨਹੀਂ ਹੋਇਆ ਉਹ ਸਿਰਫ ਰਾਜੇ ਦੀਆਂ ਕਲਪਨਾਵਾਂ ਵਿੱਚ ਸੀ ਉਹਦਕਾ ਜਾ ਕੇ ਰਾਜਾ ਵਿਆਹ ਦੀਆਂ ਤਿਆਰੀਆਂ ਕਰਨ ਲੱਗਦਾ ਤੇ ਰਾਜਾ ਸਾਰੀ ਗੱਲ ਆਪਣੀ ਰਾਣੀ ਨੂੰ ਜਾ ਕੇ ਦੱਸਦਾ ਰਾਜੇ ਦੀ ਗੱਲ ਸੁਣ ਕੇ ਰਾਣੀ ਨੇ ਕੁਝ ਜਵਾਬ ਨਾ ਦਿੱਤਾ ਤੇ ਕਹਿਣ ਲੱਗੀ ਠੀਕ ਐ ਸੀ ਤਿਆਰ ਹਾਂ ਤੁਸੀਂ ਵਿਆਹ ਦੀ ਤਿਆਰੀ ਕਰੋ ਰਾਜਾ ਕੁਝ ਸਮਾਂ ਰਾਣੀ ਕੋਲ ਬੈਠ ਕੇ ਉਸ ਤੋਂ ਬਾਅਦ ਰਾਜਾ ਦਰਬਾਰ ਵਿੱਚ ਚਲਾ ਜਾਂਦਾ ਤੇ ਰਾਣੀ ਦਾ ਮਨ ਬੜਾ ਉਦਾਸ ਹੁੰਦਾ ਰਾਣੀ ਨੇ ਦਾਸੀ ਨੂੰ ਬੁਲਾਇਆ ਤੇ ਕਹਿਣ ਲੱਗੀ ਹੋਂ ਤਾਂ ਮੇਰੇ ਪੁੱਤਰ ਦਾ ਵਿਆਹ ਵੀ ਤੈਹ ਹੋ ਗਿਆ ਤਰੀਕ ਵੀ ਤੈਹ ਹੋ ਗਏ ਹੋਂ ਦੱਸ ਮੈਂ ਕੀ ਕਰਾਂ ਇਸ ਗੱਲ ਨੂੰ ਮੈਂ ਕਿਸ ਤਰ੍ਹਾਂ ਛੁਪਾਵਾਂ ਹੁਣ ਮੈਂ ਕਿਵੇਂ ਜਿੰਦਾ ਰਹਾਂਗੀ ਮੈਂ ਇੰਨਾ ਵੱਡਾ ਝੂਠ ਕਿਉਂ ਬੋਲਿਆ ਮੈਂ ਇਹ ਝੂਠ ਬੋਲ ਕੇ ਆਪਣੇ ਪਤੀ ਨੂੰ ਕਿਉਂ ਖੁਸ਼ ਕੀਤਾ ਇਸ ਝੂਠ ਵਿੱਚ ਮੈਂ ਫਸੇ ਹੀ ਚੱਲੀ ਜਾ ਰਹੀ ਹਾਂ ਦਸੀ ਉਸ ਰਾਣੀ ਨੂੰ ਤੇਰੇਂ ਦਵਾਉਂਦੀ ਹੈ ਤੇ ਕਹਿੰਦੀ ਹੈ ਕਿ ਜਦੋਂ ਤੁਸੀਂ ਝੂਠ ਬੋਲਿਆ ਤਾਂ ਪ੍ਰਮਾਤਮਾ ਨੂੰ ਪ੍ਰਾਰਥਨਾ ਕਰੋ ਕਿ ਤੁਹਾਡਾ ਝੂਠ ਫੜਿਆ ਨਾ ਜਾਵੇ ਪ੍ਰਮਾਤਮਾ ਕੋਈ ਨਾ ਕੋਈ ਰਸਤਾ ਜ਼ਰੂਰ ਦਿਖਾਉਣਗੇ ਉਧਰ ਵਿਆਹ ਦਾ ਦਿਨ ਵੀ ਆ ਜਾਂਦਾ ਹੈ ਤੇ ਰਾਜਾ ਵੀ ਵਿਆਹ ਦੀਆਂ ਤਿਆਰੀਆਂ ਵਿੱਚ ਜੋਰ ਸ਼ੋਰ ਦੇ ਨਾਲ ਲੱਗਿਆ ਹੁੰਦਾ ਹੈ ਤੇ ਰਾਜਾ ਰਾਣੀ ਨੂੰ ਕਹਿੰਦਾ ਕਿ ਆਪਣੇ ਪੁੱਤਰ ਨੂੰ ਲੜਣਾ ਬਣਾ ਕੇ ਤਿਆਰ ਕਰ ਮੈਂ ਪ੍ਰਾਤਨੋਂ ਦੇਖਣਾ ਚਾਹੁੰਦਾ ਹਾਂ ਇਧਰ ਰਾਣੀ ਦਾਸੀ ਕੋਲ ਬੈਠੇ ਰੋ ਰਹੀ ਸੀ ਤੇ ਕਹਿ ਰਹੀ ਸੀ ਕਿ ਹੁਣ ਮੈਂ ਕੀ ਕਰਾਂ ਰਾਣੀ ਨੇ ਦਾਸੀ ਨੂੰ ਕਿਹਾ ਕਿ ਮੇਰੇ ਦਿਮਾਗ ਵਿੱਚ ਇੱਕ ਗੱਲ ਆਈ ਹੈ ਹੁਣ ਜੋ ਵੀ ਹੋਵੇਗਾ ਉਹ ਦੇਖਿਆ ਜਾਵੇਗਾ ਸਾਨੂੰ ਇਹ ਰਿਆਸ਼ ਸੁਪਾ ਕੇ ਰੱਖਣਾ ਪਵੇਗਾ ਤਾਂ ਇੱਕ ਕਾਮਕਾਰ ਇੱਕ ਆਟੇ ਦਾ ਲਾੜਾ ਬਣਾ ਕੇ ਉਸ ਨੂੰ ਸਜਾ ਕੇ ਚੰਗੀ ਤਰ੍ਹਾਂ ਪਾਲਕੀ ਵਿੱਚ ਬਿਠਾ ਦੇ ਤੇ ਸਾਰਿਆਂ ਨੂੰ ਕਹਿ ਕਿ ਪਾਲਕੀ ਨੂੰ ਰਸਤੇ ਦੇ ਵਿੱਚ ਕਿਸੇ ਨੇ ਵੀ ਖੋਲ ਕੇ ਨਹੀਂ ਦੇਖਣਾ ਦਸੀ ਆਟੇ ਦਾ ਲਾੜਾ ਬਣਾ ਕੇ ਉਸ ਨੂੰ ਸਜਾ ਕੇ ਪਾਲਕੀ ਵਿੱਚ ਬਿਠਾ ਦਿੰਦੀ ਹੈ ਤੇ ਪਾਲਕੀ ਨੂੰ ਚਾਰੇ ਪਾਸਿਓਂ ਬੰਦ ਕਰ ਦਿੰਦੀ ਹੈ ਇਧਰ ਮਹਾਰਾਜ ਭਰਾਤ ਲੈ ਕੇ ਚੱਲ ਪੈਂਦੇ ਹਨ ਤੇ ਭਰਾਤ ਚੱਲਦੇ-ਚੱਲਦੇ ਕਾਫੀ ਦੂਰ ਤੱਕ ਆ ਜਾਂਦੀ ਹੈ ਸਾਰੇ ਥੱਕ ਜਾਂਦੇ ਹਨ ਤੇ ਸਾਰੇ ਸੋਚਦੇ ਹਨ ਕਿ ਇੱਥੇ ਹੀ ਜੰਗਲ ਵਿੱਚ ਥੋੜੇ ਦਿਨ ਆਰਾਮ ਕਰ ਲੈਂਦੇ ਹਾਂ ਰਾਜੇ ਨੇ ਬੁਰਾਤਿਆਂ ਨੂੰ ਆਦੇਸ਼ ਦਿੱਤਾ ਕਿ ਪਾਲਕੀ ਨੂੰ ਇੱਥੇ ਰੱਖ ਦਿਓ ਤੇ ਆਰਾਮ ਕਰਾਂ ਦਿਓ ਬਾਅਦ ਵਿੱਚ ਫਿਰ ਅੱਗੇ ਵਧਾਂਗੇ ਕੁਹਾਰਾ ਨੇ ਇੱਕ ਦਰਖਤ ਦੇ ਕੋਲ ਉਸ ਪਾਲਕੀ ਨੂੰ ਰੱਖ ਦਿੱਤਾ ਜਿਸ ਦਰਖਤ ਦੇ ਕੋਲ ਪਾਲਕੀ ਰੱਖੀ ਹੋਈ ਸੀ ਉੱਥੇ ਇੱਕ ਖੋਡ ਵਿੱਚ ਜਿਸ ਵਿੱਚ ਇਸ਼ਿਆਤਰੀ नाग-ਨਾਗਾਂ ਦਾ ਜੋੜਾ ਰਹਿੰਦਾ ਸੀ ਨਾਗਨੇ ਜਦੋਂ ਪਲਕੀ ਦੇਖੀ ਤਾਂ ਆਪਣੇ ਪਤੀ ਨਾਗ ਨੂੰ ਕਹਿਣ ਲੱਗੀ ਇਹ ਕਿਸ ਤਰ੍ਹਾਂ ਦੀ ਬਰਾਤ ਹੈ ਇਸ ਵਿੱਚ ਲਾੜਾ ਤਾਂ ਹੈ ਹੀ ਨਹੀਂ ਇਸ ਵਿੱਚ ਤਾਂ ਆਟੇ ਦਾ ਲਾੜਾ ਬਣਾ ਕੇ ਰੱਖਿਆ ਹੈ ਸੰਗਜ ਇਹ ਗੱਲ ਨਾਗਨੇ ਆਪਣੇ ਪਤੀ ਨੂੰ ਨਾਗ ਨੂੰ ਤਸੀਦ ਕਹਿਣ ਲੱਗੀ ਇਹ ਕਿਹੋ ਜਿਹੀ ਬਰਾਤ ਹੈ ਜਿਸ ਵਿੱਚ ਕੋਈ ਲਾੜਾ ਹੀ ਨਹੀਂ ਜਦੋਂ ਇਹ ਇਹ ਬਰਾਤ ਲਾੜੀ ਕੋਲ ਪਹੁੰਚੇਗੀ ਤਾਂ ਇਹਨਾਂ ਦਾ ਕੀ ਹਾਲ ਹੋਵੇਗਾ ਇੰਨਾ ਵੱਡਾ ਹਨੇਰਾ ਤਾਂ ਮੈਂ ਅਜੇ ਤੱਕ ਨਹੀਂ ਦੇਖਿਆ ਜੋ ਬਿਨਾਂ ਲਾੜੇ ਦੇ ਬਰਾਤ ਜਾ ਰਹੀ ਹੈ नाग ਕਹਿ ਲਗਾ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਤੂੰ ਝੂਠ ਬੋਲ ਰਹੀ ਹੈ ਮੈਨੂੰ ਦਿਖਾ ਜਦੋਂ नाग ਨੇ ਉਸ ਪਾਲਕੀ ਨੂੰ ਦੇਖਿਆ ਤਾਂ ਉਸ ਵਿੱਚ ਸੱਚਮੁੱਚ ਲਾੜਾ ਨਹੀਂ ਸੀ ਸਗੋਂ ਆਟੇ ਦਾ ਲਾੜਾ ਰੱਖਿਆ ਸੀ ਇਹ ਸਭ ਦੇਖ ਕੇ ਉਹ ਦੋਵੇਂ ਆਪਣੇ ਖੋੜ ਵਿੱਚ ਵਾਪਸ ਚਲੇ ਜਾਂਦੇ ਨੇ ਤੇ ਉੱਥੇ ਪਹੁੰਚ ਕੇ नाग ਨਾਗਨ ਨੂੰ ਕਹਿੰਦਾ ਕਿ ਜੇਕਰ ਮੈਂ ਇਸ ਰਾਜੇ ਦੇ ਵਿਆਹ ਦੇ ਮੰਡਮ ਤੱਕ ਇਸ ਦੇ ਸ਼ੋਭਾ ਬਤਾ ਦੇਵਾਂ ਤਾਂ ਨਾਗਨ ਕਹਿ ਲੱਗੀ ਤੁਸੀਂ ਕੀ ਕਰਨਾ ਚਾਹੁੰਦੇ ਹੋ ਮੈਂ ਕੁਝ ਸਮਝੀ ਨਹੀਂ ਤਾਂ ਨਾ ਕਹਿੰਦਾ ਕਿ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜੇਕਰ ਤੇਰੀ ਇੱਛਾ ਹੋਵੇ ਮੈਂ ਇਸ ਆਟੇ ਦੇ ਲਾੜੇ 'ਚ ਜਾ ਕੇ ਬੈਠ ਜਾਂਦਾ ਹਾਂ ਆਪਣਾ ਰੂਪ ਬਦਲ ਕੇ ਇਸ ਰਾਜੇ ਦਾ ਲੜਕਾ ਬਣ ਕੇ ਲਾੜਾ ਬਣ ਕੇ ਮੈਂ ਇਸ ਦੀ ਇੱਜ਼ਤ ਬਚਾ ਲਵਾਂਗਾ ਹੁਣ ਤੂੰ ਦੱਸ ਜੇਕਰ ਇਹ ਰਾਜਾ ਬਿਨਾਂ ਲਾੜੇ ਦੇ ਪਰਾਤ ਲੈ ਕੇ ਜਾਵੇਗਾ ਤੇ ਜਦੋਂ ਉੱਥੇ ਜਾ ਕੇ ਪਾਲਕੀ ਖੁੱਲੇਗੀ ਤਾਂ ਉਸ ਵਿੱਚੋਂ ਲਾੜਾ ਹੀ ਨਹੀਂ ਨਿਕਲੇਗਾ ਤਾਂ ਰਾਜੇ ਦੀ ਕਿੰਨੀ ਵੱਡੀ ਬਦਨਾਮੀ ਹੋਵੇਗੀ ਤੇ ਜਿੱਥੇ ਇਹ ਰਾਜਾ ਪੁੱਤ ਵਿਆਹ ਲਈ ਜਾ ਰਿਹਾ ਹੈ ਉਸ ਰਾਜੇ ਦੀ ਵੀ ਬਦਨਾਮੀ ਨਹੀਂ ਹੋਵੇਗੀ ਜੇਕਰ ਤੇਰੀ ਸਹਿਮਤੀ ਹੋਵੇ ਤਾਂ ਮੈਂ ਰਾਜੇ ਦਾ ਮੁੰਡਾ ਬਣ ਕੇ ਇਸ ਦੇ ਵਿਆਹ ਮੰਡਮ ਤੱਕ ਇਸ ਦੇ ਸ਼ੋਭਾ ਵਧਾ ਦਿੰਦਾ ਹਾਂ ਆਪਣੇ ਪਤੀ ਦੀ ਗੱਲ ਸੁਣ ਕੇ 나ਗਨ ਕਹਿਣ ਲੱਗੀ ਕਿ ਮਹਾਰਾਜ ਮੈਨੂੰ ਤੁਹਾਡੇ ਤੇ ਭਰੋਸਾ ਹੈ ਪਰ ਮੈਨੂੰ ਡਰ ਹੈ ਕਿ ਤੁਸੀਂ ਲਾੜੇ ਦਾ ਭੇਸ ਬਣਾ ਕੇ ਰਾਜੇ ਦੀ ਧੀ ਨਾਲ ਜਦੋਂ ਵਿਆਹ ਕਰੋਗੇ ਤਦ ਉਸੇ ਪ੍ਰੇਮ ਜਾਲ ਵਿੱਚ ਫਸ ਜਾਓਗੇ ਤੇ ਮੈਨੂੰ ਭੁੱਲ ਜਾਓਗੇ 나ਗ ਕਹਿਣ ਲੱਗਾ ਕਿ ਤੂੰ ਮੇਰੇ ਤੇ ਵਿਸ਼ਵਾਸ ਕਰ ਤੂੰ ਮੇਰੀ ਪਤਨੀ ਹੈ ਅਸੀਂ 나ਗ ਵਾਸ਼ਾ ਹਾਂ ਸਾਨੂੰ ਇਸ ਨਾਲ ਕੋਈ ਮਤਲਬ ਨਹੀਂ ਅਸੀਂ ਸਿਰਫ ਇਸ ਰਾਜੇ ਦੀ ਇੱਜ਼ਤ ਬਚਾਉਣੀ ਹੈ ਇਸ ਲਈ ਮੈਂ ਥੋੜਾ ਜ਼ੋਰ ਲਗਾ ਕੇ ਤੈਨੂੰ ਕਹਿ ਰਿਹਾ ਹਾਂ ਜੇਕਰ ਮੈਂ 나ਗ ਗਿਆ ਤਾਂ ਦੋਵੇਂ ਰਾਜਿਆਂ ਦੀ ਬਹੁਤ ਬਦਨਾਮੀ ਹੋਵੇਗੀ ਤੇ ਕੁਝ ਵੀ ਵਾਪਰ ਸਕਦਾ ਹੈ ਤੂੰ ਮੇਰਾ ਵਿਸ਼ਵਾਸ ਕਰ ਕਾਲਜਾਦੋਂ ਬਰਾਤ ਵਾਪਸ ਆਏਗੀ ਤਾਂ ਇਸ ਸਥਾਨ ਤੇ ਜਦੋਂ ਆਵੇਗੀ ਤੇ ਮੈਂ ਤੇਰੇ ਕੋਲ ਵਾਪਸ ਆ ਜਾਵਾਂਗਾ ਆਪਣੇ ਪਤੀ ਦੀ ਗੱਲ ਸੁਣ ਕੇ ਨਾਗਨ ਨੇ ਕਿਹਾ ਮਾਰਾ ਚੇਕਰ ਇਸ ਤਰ੍ਹਾਂ ਦੀ ਗੱਲ ਹੈ ਤਾਂ ਤੁਸੀਂ ਚਲੇ ਜਾਓ ਮੈਂ ਤੁਹਾਨੂੰ ਰੋਕਾਂਗੀ ਨਹੀਂ ਨਾਗਨ ਆਪਣੇ ਪਤੀ ਨੂੰ ਆਗਿਆ ਦਿੰਦੀ ਹੈ ਤਾਂ ਉਹ ਪਾਲਕੀ ਵਿੱਚ ਰੂਪ ਬਦਲ ਕੇ بیٹھ ਜਾਂਦਾ ਹੈ ਕੁਝ ਦਿਨ ਬਾਅਦ ਬਰਾਤ ਜਦੋਂ ਅੱਗੇ ਚੱਲਦੇ ਹੈ ਤਾਂ ਉਹ ਘਾਰ ਪਾਲਕੀ ਨੂੰ ਉਠਾ ਕੇ ਚੱਲਦੇ ਹਨ ਸਿੱਧੇ ਮੰਡਾਂ ਵਿੱਚ ਪਹੁੰਚ ਜਾਂਦੇ ਹਨ ਜੋ ਵਿਆਹ ਦੀ ਰਸਮ ਪੂਰੀ ਕੀਤੀ ਜਾ ਸਕੇ ਜਦੋਂ ਪਾਲਕੀ ਨੂੰ ਖੁਲਵਾਇਆ ਗਿਆ ਤਾਂ ਉਸ ਵਿੱਚੋਂ ਇੱਕ ਬੜਾ ਸੋਹਣਾ ਮੁੰਡਾ ਨਿਕਲਦਾ ਹੈ ਰਾਜੇ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ ਰਾਜਾ ਬਹੁਤ ਖੁਸ਼ ਹੋਇਆ ਤੇ ਸੋਚਣ ਲੱਗਿਆ ਸਾ ਮਤਲਬ ਹੈ ਕਿ ਸਾਡੀ ਰਾਣੀ ਸਾਡੇ ਪੁੱਤਰ ਨੂੰ ਇਸ ਲਈ ਦਿਖਾਉਣਾ ਨਹੀਂ ਚਾਹੁੰਦੀ ਸੀ ਕਿ ਸਾਡਾ ਪੁੱਤਰ ਇੱਕਦਮ ਚੰਦਰਮਾ ਦੇ ਸਮਾਨ ਸੋਹਣਾ ਹੈ ਰਾਜਾ ਆਪਣੇ ਪੁੱਤਰ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਹੈ ਉਦੋਂ ਉਸ ਲੜਕੀ ਦੇ ਪਿਤਾ ਨੇ ਜਦੋਂ ਉਸ ਲਾੜੇ ਨੂੰ ਦੇਖਿਆ ਤਾਂ ਉਹ ਬਹੁਤ ਖੁਸ਼ ਹੁੰਦਾ ਹੈ ਤੇ ਉਸੇ ਉਸਦੇ ਬਾਅਦ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀਆਂ ਹੁੰਦੀਆਂ ਹਨ ਉਸ नाग ਦਾ ਵਿਆਹ ਉਸ ਰਾਜੇ ਦੀ ਧੀ ਨਾਲ ਹੋ ਜਾਂਦਾ ਹੈ ਵਿਆਹ ਤੋਂ ਬਾਅਦ ਉਸ नाग ਆਪਣੇ ਪਿਤਾ ਨੂੰ ਕਹਾਂਗੇ ਪਿਤਾ ਜੀ ਹੁਣ ਸਾਡੇ ਪਾਲਕੀ ਅਲੱਗ ਹੋਣੀ ਚਾਹੀਦੀ ਹੈ ਤੇ ਮੇਰੀ ਪਤਨੀ ਦੀ ਪਾਲਕੀ ਅਲੱਗ ਹੋਣੀ ਚਾਹੀਦੀ ਹੈ ਰਾਜ ਨੇ ਕਿਹਾ beta ਇਹ ਕਿੰਨੇ ਵੱਡੇ ਗੱਲ ਹੈ ਅਸੀਂ ਤੁਹਾਡੇ ਲਈ ਵੱਖ-ਵੱਖ ਪਾਲਕੀ ਸਜਾ ਦਿੰਦੇ ਹਾਂ ਰਾਜ ਨੇ ਹੁਕਮ ਦਿੱਤਾ ਕਿ ਸਾਡੇ ਬੇਟੇ ਦੀ ਅਲੰਗ ਪਾਲ ਕੀ ਤਿਆਰ ਕੀਤੀ ਜਾਵੇ ਤੇ ਉਸ ਦੀ ਪਤਨੀ ਦੀ ਅਲੰਗ ਪਾਲ ਕੀ ਤਿਆਰ ਕਰਵਾਓ ਇਸ ਤਰ੍ਹਾਂ ਦੂਸਰੀ ਪਾਲ ਕੀ ਤਿਆਰ ਕਰਵਾਏ ਜਾਂਦੇ ਹਨ ਕੋਹਾਰ ਪਾਲ ਕੀ ਲੈ ਕੇ ਚੱਲਣ ਲੱਗਦੇ ਹਨ ਤੇ ਉਸ ਦੇ ਪਿੱਛੇ-ਪਿੱਛੇ ਬਰਾਤ ਚੱਲਦੀ ਹੈ ਚੱਲਦੇ-ਚੱਲਦੇ ਉਸੇ ਜਗ੍ਹਾ ਤੇ ਪਹੁੰਚ ਜਾਂਦੀ ਹੈ ਜਿੱਥੇ ਉਹਨਾਂ ਨੇ ਆਉਂਦੇ ਸਮੇਂ ਆਰਾਮ ਕੀਤਾ ਸੀ ਉਧਰ ਉਹ ਨਾਗਣ ਵੀ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਹੁੰਦੇ ਹਨ ਉਹ ਦੇਖਦੀ ਹੈ ਕਿ ਬਰਾਤ ਵੀ ਆ ਚੁੱਕੀ ਹੈ ਰਾਜਕੁਮਾਰ ਜੋ नाग ਬਣ ਕੇ ਆਪਣੀ ਪਤਨੀ ਨੂੰ ਨਾਗਨ ਨੂੰ ਮਿਲਣ ਜਾਂਦਾ ਹੈ ਤੇ ਮਿਲ ਕੇ ਬਹੁਤ ਖੁਸ਼ ਹੁੰਦਾ ਹੈ ਕਹਿੰਦਾ ਹੈ ਕਿ ਮੈਂ ਰਾਜੇ ਦੀ ਇੱਜ਼ਤ ਤਾਂ ਬਚਾ ਲਈ ਤੇ ਮੈਂ ਵਿਆਹ ਮੰਡਮ ਦੀ ਸੋਭਾ ਵੀ ਵਧਾ ਦਿੱਤੀ ਤੇ ਮੈਂ ਵਿਆਹ ਵੀ ਕਰਵਾ ਲਿਆ ਤੇ ਦੂਸਰੀ ਪਤਨੀ ਪਾਲਕੀ ਵਿੱਚ ਬੈਠੀ ਹੈ ਇਹ ਸੁਣ ਕੇ ਨਾਗਨ ਬੜੀ ਖੁਸ਼ ਹੁੰਦੀ ਹੈ ਨਾਗਨ ਨੇ ਕਿਹਾ ਕਿ ਠੀਕ ਹੈ ਮਹਾਰਾਜ ਤੁਸੀਂ ਬਹੁਤ ਚੰਗਾ ਕੰਮ ਕੀਤਾ ਪਰ ਹੁਣ ਤੁਸੀਂ ਕਿਤੇ ਨਹੀਂ ਜਾਓਗੇ ਹੁਣ ਤੁਸੀਂ ਇੱਥੇ ਹੀ ਰਹੋਗੇ ਮੇਰੇ ਕੋਲ 나ਗਨ ਨੇ ਕਿਹਾ ਕਿ ਵਿਚਾਰ ਕਰ ਥੋੜੀ ਜਿਹੀ ਥੋੜੀ ਜਿਹੀ ਆਗਿਆ ਹੋਰ ਮੈਂ ਤੇਰੇ ਤੋਂ ਮੰਗਣਾ ਚਾਹੁੰਦਾ ਹਾਂ 나ਗਨ ਕਹਿੰਦੀ ਕਿਹੋ ਜਿਹੀ ਆਗਿਆ ਕਹਿੰਦਾ ਕਿ ਮੈਂ ਇਸ ਰਾਜੇ ਦੀ ਇੱਜ਼ਤ ਤਾਂ ਬਚਾ ਲੇ ਹੁਣ ਇਹ ਨਵੀਂ ਨਵੇਲੀ ਲਾੜੀ ਆਈ ਹੈ ਇਹ ਜਦੋਂ ਆਪਣੇ ਸਹੁਰੇ ਘਰ ਜਾਏਗੀ ਜਦੋਂ ਇਸ ਨੂੰ ਉੱਥੇ ਆਪਣਾ ਪਤੀ ਨਹੀਂ ਮਿਲੇਗਾ ਤਾਂ ਫਿਰ ਇਸ ਦਾ ਕੀ ਹਾਲ ਹੋਵੇਗਾ ਮੈਂ ਇਸ ਗੱਲ ਤੋਂ ਸੋਚ ਕੇ ਬੜਾ ਦੁਖੀ ਹੋ ਰਿਹਾ ਹਾਂ ਇਸ ਲਈ ਮੈਂ ਤੈਨੂੰ ਕਹਿਣਾ ਚਾਹੁੰਦਾ ਹਾਂ ਕਿ ਮੈਂ ਇਸ ਬਰਾਦ ਦੇ ਨਾਲ ਜਾਣਾ ਚਾਹੁੰਦਾ ਹਾਂ ਤਾਂ ਨਾਗਨ ਗੁੱਸੇ ਵਿੱਚ ਆ ਜਾਂਦੀ ਹੈ ਤੇ ਕਹਿੰਦੀ ਹੈ ਤੁਸੀਂ ਮੈਨੂੰ ਸਿਰਫ ਇੰਨਾ ਹੀ ਕਰਨ ਲਈ ਕਿਹਾ ਸੀ ਕਿ ਤੁਸੀਂ ਇਸ ਬਰਾਦ ਦੀ ਸੋਭਾ ਵਧਾਓਗੇ ਇਹ ਤੁਸੀਂ ਕਰ ਚੁੱਕੇ ਹੋ ਹੁਣ ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦੇਣਾ ਕਹਿੰਦਾ ਹੈ ਕਿ ਮੈਨੂੰ ਸਿਰਫ 2 ਦਿਨ ਦਾ ਸਮਾਂ ਦੇਵੇਂ ਵਾਪਸ ਆ ਜਾਵਾਂਗਾ ਜਦੋਂ ਇਹ ਲੜਕੀਆਂ ਆਪਣੇ ਪੇਕੇ ਘਰ ਚਲੀ ਜਾਵेंगी ਤਾਂ ਮੈਂ ਤੇਰੇ ਕੋਲ ਵਾਪਸ ਆ ਜਾਵਾਂਗਾ ਤੂੰ ਮੇਰੇ ਗੱਲ ਦਾ ਵਿਸ਼ਵਾਸ ਕਰ ਮੈਂ ਤੈਨੂੰ ਧੋਖਾ ਨਹੀਂ ਦੇਵਾਂਗਾ ਇਸ ਤਰ੍ਹਾਂ ਨਾਗ ਆਪਣੇ ਨਾਗਨ ਨੂੰ ਸਮਝਾ ਕੇ ਉਸ ਤੋਂ ਅੱਗੇ ਲੈ ਕੇ ਲੜਾ ਬਣ ਕੇ ਫਿਰ ਉਸੇ ਪਾਲਕੀ ਵਿੱਚ ਜਾ ਕੇ ਬੈਠ ਜਾਂਦਾ ਹੈ ਇੱਧਰ ਰਾਣੀ ਮੰਦਰ ਵਿੱਚ ਜਾ ਕੇ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦੀ ਹੈ हे ਪ੍ਰਮਾਤਮਾ ਮੇਰੀ ਰੱਖਿਆ ਕਰੋ ਮੇਰੀ लाज ਬਚਾ ਲਓ ਮੈਂ ਆਪਣੇ ਪਤੀ ਨੂੰ ਖੁਸ਼ ਕਰਨ ਲਈ ਝੂਠ ਬੋਲਿਆ ਸੀ ਪਰ ਮੈਨੂੰ ਨਹੀਂ ਪਤਾ ਸੀ ਇਹ ਗੱਲ ਇੱਥੋਂ ਤੱਕ ਪਹੁੰਚ ਜਾਵੇਗੀ ਹੁਣ ਤੁਸੀਂ ਮੇਰੀ लाज ਬਚਾ ਲਓ ਨਹੀਂ ਤਾਂ ਮੈਂ ਮਰ ਜਾਵਾਂਗੀ ਇਸ ਤਰੀਕੇ ਨਾਲ ਪੂਰੀ ਰਾਤ ਰਾਣੀ ਮੰਦਰ ਵਿੱਚ ਰੋਂਦੀ ਰਹਿੰਦੀ ਹੈ ਜਦੋਂ ਦਿਨ ਚੜਿਆ ਤਾਂ ਰਾਣੀ ਇਕੱਲੇ ਹੀ ਉਸ ਮੰਦਰ ਵਿੱਚ ਬੈਠੀ ਰੋ ਰਹੀ ਸੀ ਸਿਰਫ ਦਾਸੀ ਨੂੰ ਹੀ ਪਤਾ ਸੀ ਕਿ ਰਾਣੀ ਕਿੱਥੇ ਹੈ ਹੋਰ ਕਿਸੇ ਨੂੰ ਵੀ ਨਹੀਂ ਪਤਾ ਸੀ ਇੰਦਰ ਰਾਜਾ ਆਪਣੀ ਨੌ ਤੇ ਪੁੱਤਰ ਦੀ ਪਾਲਕੀ ਨੂੰ ਲੈ ਕੇ ਆਪਣੇ ਘਰ ਆਉਂਦਾ ਤੇ ਦਰਬਾਰ ਵਾਲਿਆਂ ਨੇ ਰਾਣੀ ਦੇ ਪੁੱਤ ਨੂੰ ਦੇਖਿਆ ਤਾਂ ਸਾਰੇ ਲੋਕ ਦੇ ਕੇ ਬਹੁਤ ਖੁਸ਼ ਹੋਣ ਲੱਗੇ ਤੇ ਸੋਚਣ ਲੱਗੇ ਕਿ ਰਾਣੀ ਇਸ ਲਈ ਆਪਣੇ ਪੁੱਤ ਨੂੰ ਨਹੀਂ ਦਿਖਾਉਣਾ ਚਾਹੁੰਦੀ ਸੀ ਉਹਕੇ ਉਸ ਦਾ ਪੁੱਤ ਬਹੁਤ ਸੋਹਣਾ ਹੈ ਜਦੋਂ ਦਾਸੀ ਨੇ ਦੇਖਿਆ ਕਿ ਰਾਜੇ ਦਾ ਪੁੱਤ ਵੀ ਆਇਆ ਤੇ ਉਹਨੂੰ ਤਾਂ ਪਤਾ ਹੀ ਨਹੀਂ ਸੀ ਕਿ ਰਾਣੀ ਦਾ ਕੋਈ ਪੁੱਤ ਹੀ ਨਹੀਂ ਹੈ ਜਦੋਂ ਦਾਸੀ ਨੇ ਇਹ ਦੇਖਿਆ ਕਿ ਰਾਣੀ ਦਾ ਪੁਤਰੀ ਦੇ ਨਾਲ ਪੁਤਰੀ ਦੇ ਨਾਲ ਆਇਆ ਹੈ ਤਾਂ ਉਸ ਦੀਆਂ ਖਾਡੀਆਂ ਦੀਆਂ ਹੱਡੀਆਂ ਰਹਿ ਗਈਆਂ ਤੇ ਉਹ ਹੈਰਾਨੀ ਵਿੱਚ ਪੈ ਗਈ ਉਸੇ ਖੁਸ਼ੀ ਦਾ ਟਿਕਾਣਾ ਨਾ ਰਿਹਾ ਦਾਸੀ ਭੱਜ ਕੇ ਮੰਦਰ ਵਿੱਚ ਜਾਂਦੀ ਤੇ ਮੰਦਰ ਵਿੱਚ ਉੱਧਰ ਰਾਣੀ ਮੱਥਾ ਪਟਕ ਪਟਕ ਕੇ ਰੋ ਰਹੀ ਸੀ ਪਰਮਾਤਮਾ ਨੂੰ ਅਰਦਾਸ ਕਰੇ ਸੀ ਦਾਸੀ ਰਾਣੀ ਨੂੰ ਸਾਰੀ ਗੱਲ ਦੱਸਦੀ ਹੈ ਤਾਂ ਉਸੇ ਮੋੜ ਇਹ ਗੱਲ ਸੁਣ ਕੇ ਉਹ ਵਾਰ-ਵਾਰ ਪਰਮਾਤਮਾ ਨੂੰ ਧੰਨਵਾਦ ਕਰਨ ਲੱਗਦੀ ਹੈ ਤੇ ਬਾਅਦ ਵਿੱਚ ਦਾਸੀ ਦੇ ਨਾਲ ਰਾਣੀ ਘਰ ਆ ਜਾਂਦੀ ਹੈ ਤੇ ਆਪਣੇ ਨੌਨੋ بڑے ਆਦਰ ਸਤਿਕਾਰ ਦੇ ਨਾਲ ਘਰ ਦੇ ਅੰਦਰ ਲੈ ਜਾਂਦੀ ਹੈ ਤੇ ਆਪਣੇ ਬੇਟੇ ਨੂੰ سینੇ ਨਾਲ ਲਗਾ ਲੈਂਦੀ ਹੈ ਕਿਉਂਕਿ ਉਸਨੇ ਤਾਂ ਝੂਠ ਬੋਲਿਆ ਸੀ ਉਸਨੇ ਇਹ ਸਮਝਿਆ ਸੀ ਕਿ ਪ੍ਰਭੂ ਦਾ ਪ੍ਰਸ਼ਾਦ ਹੈ ਹੁਣ ਉਹ ਨਾਗ ਚੋਂ ਲਣਾ ਬਣ ਕੇ ਆਇਆ ਸੀ ਉਸ ਲੜਕੀ ਦਾ ਪਤੀ ਬਣ ਕੇ ਆਇਆ ਸੀ ਉਹ ਹੌਲੀ ਹੌਲੀ ਉਸ ਲੜਕੀ ਦੇ ਪ੍ਰੇਮ ਜਾਲ ਵਿੱਚ ਫਸ ਜਾਂਦਾ ਹੈ ਪ੍ਰੇਮ ਜਾਲ ਵਿੱਚ ਫਸ ਕੇ ਆਪਣੇ ਗੁਣ ਕਾਣ ਪਾਲਣ ਲੱਗਦਾ ਹੈ ਦੋ ਦਿਨ ਕਹਿ ਕੇ ਇਥੋਂ ਦੋ ਮਹੀਨੇ ਤੱਕ ਰਹਿੰਦਾ ਹੈ ਪਰ ਵਾਪਸ ਆਪਣੀ ਨਾਗਨ ਕੋਲ ਨਹੀਂ ਪਹੁੰਚਦਾ ਤੇ ਸਾਧ ਸੰਗਤ ਜੀ ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਵੀ ਇਹ ਹੀ ਸੀ ਕਿ ਕਿਸੇ ਨੇ ਸੱਚ ਹੀ ਕਿਹਾ ਹੈ ਕਿ ਮਨੁੱਖ ਨੂੰ ਆਪਣੀ ਜ਼ਿੰਦਗੀ ਵਿੱਚ ਕੁਝ ਸਾਵਧਾਨੀਆਂ ਬਣਾ ਕੇ ਰੱਖਣੀਆਂ ਚਾਹੀਦੀਆਂ ਹਨ ਚਾਹੇ ਕੋਈ ਕਿੰਨਾ ਵਿਸਾਗਾ ਕਿਉਂ ਨਾ ਹੋਵੇ ਇਹ ਤਿੰਨ ਚੀਜ਼ਾਂ ਕਦੇ ਉਸ ਦੇ ਹੱਥ ਵਿੱਚ ਨਹੀਂ ਦੇਣੀਆਂ ਚਾਹੀਦੀਆਂ ਨੰਬਰ 1 ਔਰਤ ਨੂੰ ਆਪਣਾ ਪਤੀ ਦੂਸਰੀ ਔਰਤ ਨੂੰ ਨਹੀਂ ਦੇਣਾ ਚਾਹੀਦਾ ਤੇ ਮਰਦ ਨੂੰ ਆਪਣੀ ਔਰਤ ਦੂਸਰੇ ਮਰਦ ਨੂੰ ਨਹੀਂ ਦੇਣੀ ਚਾਹੀਦੀ ਨਹੀਂ ਤਾਂ ਇਹ ਵਾਪਸ ਨਹੀਂ ਮਿਲਣਗੇ ਜੇ ਮਿਲ ਵੀ ਗਈ ਤਾਂ ਫਿਰ ਪਹਿਲਾਂ ਦੀ ਤਰ੍ਹਾਂ ਕਦੇ ਨਹੀਂ ਹੋ ਸਕਦੇ ਨੰਬਰ 2 ਆਪਣਾ ਕਮਾਇਆ ਹੋਇਆ ਧਨ ਕਦੇ ਦੂਜਿਆਂ ਦੇ ਹੱਥ ਨਹੀਂ ਦੇਣਾ ਚਾਹੀਦਾ ਦੂਜਿਆਂ ਦੇ ਹੱਥਾਂ ਵਿੱਚ ਪਹੁੰਚਿਆ ਧਨ ਵਾਪਸ ਮਿਲਣ ਵਿੱਚ ਬਹੁਤ ਦਿੱਕਤ ਹੁੰਦੀ ਹੈ ਤੇ ਉਹ ਕਦੇ ਸਮੇਂ ਤੇ ਕੰਮ ਨਹੀਂ ਆਉਂਦਾ ਇਸ ਲਈ ਆਪਣੇ ਧਨ ਨੂੰ ਆਪਣੇ ਕੋਲ ਹੀ ਰੱਖੋ ਨੰਬਰ 3 ਬਿਨਾਂ ਪੜ੍ਹੀ ਹੋਈ ਪੁਸਤਕ ਦੀ ਵਿਧਿਆ ਵੀ ਸਮਾਂ ਪੈਂ ਤੇ ਕਦੇ ਕੰਮ ਨਹੀਂ ਆਉਂਦੀ ਇਹ ਤਿੰਨ ਚੀਜ਼ਾਂ ਕਦੇ ਮਨੁੱਖ ਦੂਜਿਆਂ ਦੇ ਹੱਥ ਵਿੱਚ ਨਹੀਂ ਦੇਣੀਆਂ ਚਾਹੀਦੀਆਂ ਨਾਗਣ ਸੋਚਣ ਲੱਗੀ ਕਿ ਮੈਂ ਕਿਤੇ ਜੋਗੀ ਵੀ ਨਹੀਂ ਰਹੀ ਮੈਂ ਤਾਂ ਵਿਧਵਾ ਹੋ ਗਈ ਹਾਂ ਮੈਂ ਜਾਣ-ਬੁੱਝ ਕੇ ਆਪਣੇ ਪੈਰਾਂ ਤੇ ਕੁਹਾੜੀ ਮਾਰ ਲਈ ਮੈਂ ਆਪਣੇ ਹੱਥਾਂ ਨਾਲ ਹੀ ਆਪਣਾ ਪਤੀ ਦੂਸਰੇ ਨੂੰ ਦੇ ਦਿੱਤਾ ਭੁਲਾਈ ਦਾ ਬਦਲਾ ਮੈਨੂੰ ਕਿੰਨਾ ਚੰਗਾ ਮਿਲਿਆ ਹੈ ਮੈਂ ਆਪਣੇ ਪਤੀ ਨੂੰ ਗਵਾ ਕੇ ਪਛਤਾ ਰਹੀ ਹਾਂ ਇਸ ਤਰ੍ਹਾਂ ਪੇਠੇ ਤੇ ਬੈਠਿਆ ਹੋਇਆ ਉੱਲੂ ਕਹਿੰਦਾ ਹੈ ਗਧਾ ਗਧੇ ਨੂੰ ਫਿਰ ਇਸ ਲਈ ਮਨੋਂ ਕਿ ਇਹ تین ਚੀਜ਼ਾਂ ਕਦੇ ਵੀ ਦੂਸਰਿਆਂ ਨੂੰ ਨਹੀਂ ਦੇਣੀਆਂ ਚਾਹੀਦੀਆਂ ਗਧਾ ਕਹਿੰਦਾ ਕਿ ਵੇ ਤੁਹਾਡੀ ਗੱਲ ਸੱਚਮੁੱਚ ਬੜੀ ਹੀ ਚੰਗੀ ਸੀ ਤੇ ਇਸ ਕਹਾਣੀ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਇਸ ਸਫ਼ਰ ਵਿੱਚ ਬਹੁਤ ਚੰਗਾ ਕੱਟਿਆ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਅਸੀਂ ਨਗਰ ਦੇ ਨੇੜੇ ਪਹੁੰਚ ਚੁੱਕੇ ਹਾਂ ਜਾਂ ਨਹੀਂ ਤਾਂ ਉੱਲੂ ਕਹਿਣ ਲੱਗਿਆ ਗਦੇ ਭਰਾਵਾ ਕੀ ਦੱਸਾਂ ਮੈਂ ਤਾਂ ਤੈਨੂੰ ਕਹਾਣੀ ਸੁਣਾਉਣ ਵਿੱਚ ਲੱਗਾ ਰਿਹਾ ਇਸ ਲਈ ਮੈਨੂੰ ਕੁਝ ਧਿਆਨ ਨਹੀਂ ਰਿਹਾ ਹੁਣ ਅਸੀਂ ਦੂਸਰੇ ਰਸਤੇ ਤੇ ਆ ਗਏ ਹਾਂ ਤੂੰ ਏਦਾਂ ਕਰ ਥੋੜੀ ਦੇਰ ਆਰਾਮ ਕਰ ਫਿਰ ਅੱਗੇ ਚੱਲਾਂਗੇ ਸੰਗਤ ਜੀ ਇਸ ਤਰ੍ਹਾਂ ਉੱਲੂ ਉਸ ਗਦੇ ਨੂੰ ਜੰਗਲ ਵਿੱਚ ਗੋਲ-ਗੋਲ ਘੁੰਮਦਾ ਰਹਿੰਦਾ ਹੈ ਤੇ ਅੱਜ ਦੀ ਸਾਡੀ ਇਹ ਕਹਾਣੀ ਤੁਹਾਨੂੰ ਚੰਗੀ ਲੱਗੇ ਤਾਂ ਆਪਣੇ ਵਿਚਾਰ ਜ਼ਰੂਰ ਲਿਖਣਾ ਅਤੇ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ